ਇਹ ਫੁੱਲੇ ਦੀ ਮੈਂ ਕਰੜੇ ਸ਼ਬਦਾਂ ਚੁਣ ਕੇ ਲਾ ਕਰਦਾ ਪਰੰਤੂ ਮੈਂ ਜ਼ਬੂਰੀਅਤ ਦੇ ਵਿੱਚ ਇਸ ਤਰ੍ਹਾਂ ਦਾ ਘਟਨਾਕਰਮ ਬਹੁਤ ਬਾੜੀ ਕੱਟ ਹੈ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਬੇਸ਼ੱਕ ਕੋਈ ਕਿਸੇ ਨੂੰ ਪਸੰਦ ਹੈ ਜਾਂ ਨਹੀਂ ਪਸੰਦ ਹੈ ਬੇਸ਼ੱਕ ਕਿਸੇ ਵਿਅਕਤੀ ਦੇ ਪ੍ਰਤੀ ਕਿੰਨੀ ਮਰਜੀ ਨਫ਼ਰਤ ਹੋਵੇ ਲੇਕਿਨ ਇਸ ਤਰ੍ਹਾਂ ਦੀ ਘਟਨਾਕਰਮ ਨੂੰ ਇਨਜ਼ਾਮ ਦੇਣਾ ਮੈਂ ਕਹਣਾ ਕਿ ਬਹੁਤ ਵੱਡਾ ਗੁਨਾਹ ਹੈ ਔਰ ਮੈਂ ਕਾਂਗਰਸ ਪਾਰਟੀ ਦਾ ਪ੍ਰਧਾਨ ਹੋਂਦੇ ਨਾਲ ਜਿੰਦਾ ਵੀ ਕਰਦਾ ਔਰ ਨਾਲ ਇਸ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਹੁੰਦਾ ਇਹ ਕਿ ਕਿਰਪਾ ਕਰਕੇ ਇਹੋ ਜੇ ਅੰਸਰਾਂ ਦੇ ਖਿਲਾਫ ਜਾਂ ਸਾਜ਼ਿਸ਼ ਕਰਤਾ ਦੇ ਖਿਲਾਫ ਜਾਂ ਜਿਹੜੇ ਵੀ ਵਿਅਕਤੀ ਇਸ ਦੇ ਵਿੱਚ ਜਿਨ੍ਹਾਂ ਦੀ ਸਹਿਮਤੀ ਹੈਗੀ ਹੈ ਜਾਂ ਇਸ ਸਾਜ਼ਿਸ਼ ਦੇ ਉਹਨਾਂ ਨੂੰ ਕਿਸੇ ਵੀ ਪ੍ਰਕਾਰ ਬਖਸ਼ਨਾ ਤੇ ਛੱਡਣਾ ਨਹੀਂ ਚਾਹੀਦਾ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਕਹਿਣੀ ਚਾਹੀਦੀ ਬੇਸ਼ੱਕ ਸਾਡੇ મતਭੇਦ ਹੋਣ ਪਾਰਟੀ ਲੈਵਲ ਤੇ ਲੇਕਿਨ ਸੁਪਿੰਤ ਸਿੰਘ ਬਾਦਲਵੀ ਤੋਂ ਲੈ ਕੇ ਜ਼ਿਲਦਾਰ ਹੁੰਦਾ ਹੈ ਕਿਸੇ ਦਾ ਹੋਤਾ ਹੈ ਕਿਸੇ ਦਾ ਕਰਵਾਦਾ ਹੈ ਕਿਸੇ ਦਾ ਬਾਹਰ ਹੈ ਇਸ ਗੱਲ ਦੀ ਮੈਂ ਨਿੰਦਾ ਕਰਦਾ हूं ਨਾਲ ਹੀ ਨਾਲ ਮੈਂ ਸਰਕਾਰ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਲਾਅ ਐਂਡ ਆਰਡਰ ਦੀ ਸਥਿਤੀ ਹੁਣ ਆ ਗਈਆਂ ਹੁਣ ਤਾਂ ਸਾਡੇ ਗਲਾ ਨੂੰ ਪੈ ਗਿਆ ਗੁਰਜਾਂਗਾ ਦੀਆਂ ਧਮਕੀਆਂ ਬਹੁਤ سارے ਲੀਡਰਸ ਸੇ ਬਣਾ ਨੂੰ ਆਪਣੇ ਹਾਦਸੇ ਦਾ ਇੰਤਜ਼ਾਰ ਕਰ ਰਹੇ ਹਾਂ ਬਾਬਾ ਸਦੀਕੀ ਨਾਲ ਹਾਦਸਾ ਹੋ ਗਿਆ ਨਾ ਬਾਬਾ ਸਦੀਕੀ ਨੂੰ ਮਾਰ ਕੇ ਚਲਾ ਗਿਆ ਉਹ ਅਭਿਸ਼नोई ਗਰੁੱਪ ਦਾ ਬੰਦਾ ਬਿਸ਼नोई ਫਿਰ ਤੁਹਾਡੇ ਸਾਹਮਣੇ ਘਟਨਾ ਕਰਮ ਇਨਜ਼ਾਮ ਦਿੱਤਾ ਗਿਆ ਛਟਾਲਾ ਸਾਦੀ ਪਾਰਟੀ ਦਾ ਪ੍ਰਧਾਨ ਉੜਾ ਦਿੱਤਾ ਗਿਆ ਜਿਹੜਾ ਅਬੇ ਸਿੰਘ ਛਟਾਲਾ ਦਾ ਫਿਰ ਉਸ ਤੋਂ ਬਾਅਦ ਹੋਰ ਵੀ ਮੈਨੂੰ ਇਹ ਪਤਾ ਲੱਗਿਆ ਕਿ ਜਿਹੜਾ ਉੱਥੋਂ ਦਾ ACP ਹੈ ਕੋਈ ਗੱਲ ਕਹਿ ਰਿਹਾ ਸੀ ਕਿ ਅਸੀਂ ਇਸ ਵਿਅਕਤੀ ਤੇ ਨਜ਼ਰ ਬਣਾਈ ਸੀ ਨਜ਼ਰਕਾਰੀ ਬਣਾਈ ਸੀ ਵੀ ਦੇਖ ਰਿਹਾ ਸੀਗਾ ਵੀ ਕਿਦੋਂ ਬੋਲੀ ਮਾਰਦਾ ਹੋ ਨਜ਼ਰ ਬਣਾਉਂਦਾ ਕੀ ਮਤਲਬ ਹੋਇਆ ਉਹ ਫੜ ਕੇ ਪਹਿਲੇ ਹੀ ਅੰਦਰ ਦੇਣਾ ਚਾਹੀਦਾ ਸੀ ਸੋ ਨਜ਼ਰ ਬਣਾਈ ਰੱਖੀ ਚ ਲੋ ਤੁਹਾਨੂੰ ਸ਼ੱਕ ਹੋ ਗਿਆ ਕਿ ਤੁਸੀਂ ਇੰਤਜ਼ਾਰ ਕਰ ਰਹੇ ਸੀ ਗੋਲੀ ਹਿੱਕ 'ਚ ਵੱਜੇ ਸੋ ਲਾਅ ਐਂਡ ਆਰਡਰ ਦੀ ਸਥਿਤੀ ਪੰਜਾਬ ਦੇ ਹਵਾਲਤ ਕਾਬੂ ਚ ਨਹੀਂ ਹਨ ਇਹ ਹਰ ਵਿਅਕਤੀ ਕਹਿ ਰਿਹਾ ਹੈ ਅਜੇ ਤੱਕ ਹਜ਼ਾਰਾਂ ਨੇ ਐਸੇ ਲੋਕ ਨੇ ਜਿਹੜੇ ਘਰ ਬੈਠੇ ਫਰੋਤੀਆਂ ਦੇ ਦਿੰਦੇ ਆ ਜਿੰਨਾ ਚੇ ਜ਼ਰੂਰਤ ਨਹੀਂ ਹੈ ਕਿ ਉਹ ਸਾਹਮਣੇ ਆ ਕੇ ਦਰਖਾਸਤ ਦੇ ਸਕਣ ਜੇ ਲੀਡਰਾਂ ਦੇ ਨਾਲ ਇਹੋ ਜਿਹੇ ਹਾਲਾਤ ਨੇ ਜੈਡ ਪਲਸ ਪੁਟਤੀ ਦੇ ਇਹ ਹਾਲਾਤ ਨੇ ਤੇ ਆਮ ਵਿਅਕਤੀ ਦੇ ਕੀ ਹਾਲਾਤ ਹੋਣਗੇ ਇਹ ਅੰਦਾਜ਼ਾ ਲਾ ਸਧਾਰਮਿਕ ਸਰਤਰ ਪਿਸਤਲ लेके ਆਲਾ کہیں ਨਾ کہیں ਮੰਨਤੇ ਹੈ ਕਿ ਪੁਲਿਸ ਕੇ ਵਿੱਚ ਜੋ ਦੇਖੋ ਭਾਈ ਜੋ देखो धार्मिक स्थल पर जो पिस्टल लेके आ गया या नहीं आ गया जो मारने वाला है जब गुना करने वाला है उसके लिए कोई धार्मिक स्थल नहीं स्थान नहीं है कोई ऐसी चीज नहीं है वो तो अपने मिशन के साथ की है चूक मानते हैं तो आपको तो कह तो दिया मैं पुलिस की चूक का बोलने से थोड़ी होगा तो आपने को कह दिया नहीं मैं तो नहीं, नहीं। ਦੇ ਕੋ ਗਾ ਭਰੋਸਾ ਕਿਸੇ ਤੇ ਮੈਂ ਇਸ ਗੱਲ ਦਾ ਮੋਜੀਤਿਆ ਸਾਹਿਬ ਕੀ ਕਹਿੰਦੇ ਹੈ ਜਾਂ ਨਹੀਂ ਕਹਿੰਦੇ ਮੈਨੂੰ ਮੋਜੀਤਿਆ ਸਾਹਿਬ ਦੀ ਗੱਲ ਨਾਲ ਕੋਈ ਮਤਲਬ ਨਹੀਂ ਮੈਂ ਬਤੌਰ ਕਾਂਗਰਸ ਪਾਰਟੀ ਦਾ ਪ੍ਰਧਾਨ ਇਸ ਤਰ੍ਹਾਂ ਦੀ ਕਟਨਾ ਕਰਮ ਦੇ ਬਾਰੇ 100% ਖਿਲਾਫ ਹੈ ਦੋਸ਼ੀਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਪੁਲਿਸ ਜਿਹੜੀ ਦੋ ਕੋਥੇ ਮੌਕੇ ਤੇ ਉਪਸਤਿਤ ਸਨ ਉਹ ACP ਜਾਂ ਉਹਨਾਂ ਦੀ ਸਕਿਉਰਿਟੀ ਦੇ ਲੋਕ ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਕਿ ਉਹਨਾਂ ਨੇ ਇਹ ਚੁੱਕ ਉਹਨੂੰ ਇਨਕਸਾਮ ਦਿੱਤਾ ਠੀਕ ਹੈ ਸਰ ਥੈਂਕ ਯੂ ਸੋ ਮਚ